ਐਂਟੀ ਕਰਾਈਮ ਅਤੇ ਐਂਟੀ ਕੁਰੱਪਸ਼ਨ ਦੇ ਮੁੱਖ ਦਫ਼ਤਰ ਗੁਰੂ ਨਾਨਕ ਮਾਰਕੀਟ ਲੰਮਾ ਪਿੰਡ ਵਿਖੇ ਅੱਜ 78ਵੇਂ ਆਜ਼ਾਦੀ ਦਿਹਾੜੇ ਮੌਕੇ ਇੱਕ ਵਿਸ਼ਾਲ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਸਮਾਜ ਸੇਵੀ ਡਾਕਟਰ ਪ੍ਰਵੀਨ ਅਬਰੋਲ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਦਿਆਂ ਸਭ ਤੋਂ ਪਹਿਲਾਂ ਝੰਡਾ ਲਹਿਰਾਇਆ, ਜਿਸ ਤੋਂ ਬਾਅਦ ਬੱਚਿਆਂ ਨੇ ਦੇਸ਼ ਭਗਤੀ ਦੇ ਗੀਤ ਗਾਏ ਗਏ। ਦੇਖੋ ਲਾਈਵ ਤਸਵੀਰਾਂ News Punjab ਤੇ। ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਆਦਮੀ ਔਰਤ ਨਾਲ ਹੀ ਸਮਾਜ ਚੱਲਦਾ, ਸਮਾਜ ਕਿਸੇ ਇੱਕ ਜੈਂਡਰ ਨਾਲ ਨਹੀਂ ਚੱਲਦਾ। ਜਦੋਂ ਅਸੀਂ ਗੱਡੀ ਦੇ ਦੋਵੇਂ ਪਹੀਏ ਬਰਾਬਰ ਦੇ ਚੱਲਣਗੇ, ਤਦ ਹੀ ਉਹ ਗੱਡੀ
15 ਅਗਸਤ ਦਾ ਬਹੁਤ ਬਹੁਤ ਸਾਰਿਆਂ ਨੂੰ ਅਸੀਂ 78ਵੇਂ ਗਣਤੰਤਰ ਦਿਵਸ ਤੇ ਬਹੁਤ ਬਹੁਤ ਵਧਾਈ ਦਿੰਦੇ ਹਾਂ। ਸਾਡੇ ਅੱਜ ਮੁੱਖ ਮਹਿਮਾਨ ਸਾਡੇ ਵਿੱਚ ਪਹੁੰਚੇ ਸਮਾਜ ਸੇਵਕ, ਇਹਨਾਂ ਨੇ ਝੰਡਾ ਸੰਦਰ ਪਾਤਸ਼ਾਹ ਆਮ ਪਾਰਟੀ ਤੋਂ ਔਰ ਇਹ ਵੱਡੇ ਭਰਾ ਹੋਣ ਦੇ ਨਾਤੇ ਇਹਨਾਂ ਨੇ ਅੱਜ ਐਂਟੀ ਕਰਾਈਮ ਔਰ ਐਂਟੀ ਕੁਰੱਪਸ਼ਨ ਵੱਲੋਂ ਝੰਡਾ ਜਿਹੜੀ ਹੈ ਅੱਜ 15 ਅਗਸਤ ਨੂੰ ਝੰਡਾ ਚੜ੍ਹਾ ਕੇ ਕੀਤਾ। ਮੈਂ ਸਾਰੇ ਨੌਜਵਾਨਾਂ ਨੂੰ ਇਹੋ ਹੀ ਸਿੱਖਿਆ ਦੇਣਾ ਕਿ ਜੋ ਸਾਡੇ ਸ਼ਹੀਦ ਰਾਜਗੁਰੂ ਭਗਤ ਜੀ ਕਰਕੇ ਗਏ ਹਨ ਕੁਰਬਾਨੀਆਂ ਦਾ, ਅੱਜ ਪੰਜਾਬ ਵਿੱਚ ਹੀ ਉਸ ਪੀੜ੍ਹੀ ਚੱਲ ਰਿਹਾ ਹੈ। ਉਹ ਸਾਨੂੰ ਸਿੱਖਿਆ ਉਹਨਾਂ ਨੇ ਜੋ ਕੁਰਬਾਨੀਆਂ ਦਿੱਤੀਆਂ ਦੇ ਬਦਲੇ ਅੱਜ ਸਾਡਾ ਨੌਜਵਾਨ ਹੈ ਉਹ ਨਸ਼ਿਆਂ ਦੀ ਲਤ ਵਿੱਚ ਲੱਗ ਗਿਆ। ਪੰਜ ਦਰਿਆ ਸਾਡੇ ਜਿਹੜੇ ਪਾਣੀ ਦੇ ਚੱਲ, ਛੇਵਾਂ ਦਰਿਆ ਜਿਹੜਾ ਆ ਉਹ ਨਸ਼ਿਆਂ ਦਾ ਚੱਲਣ ਲੱਗ ਪਿਆ। ਮੈਂ ਆਪਣੀ ਨਵੀਂ ਪੀੜ੍ਹੀ ਨੂੰ ਇਹੋ ਹੀ ਗੱਲ ਕਹਾਂਗਾ ਕਿ ਨਸ਼ਾ ਤਿਆਗ।
ਸ਼ਰਮਾ, ਆਮ ਆਦਮੀ ਪਾਰਟੀ ਤੋਂ, ਨਾਰਥ ਤੋਂ, ਸਾਡੇ ਆਨ ਇੰਦਰ ਸਿੰਘ ਕੈਰੀ, ਸਾਡੇ ਮੁੱਖ ਮਹਿਮਾਨ ਮਾਲਕ ਸਾਡੀ ਭੈਣ ਜੀ, ਜਿਨ੍ਹਾਂ ਨੇ ਸਾਡੇ ਫੰਕਸ਼ਨ ਨੂੰ ਚਾਰ ਚੰਨ ਲਾ ਦਿੱਤੇ, ਦਾ ਹੌਸਲਾ ਵਧਾਇਆ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਇਹੋ ਹੀ ਅਰਦਾਸ ਕਰਦਾ ਹਾਂ ਕਿ ਇਹ ਜਲੰਧਰ, ਇਹ ਪੰਜਾਬ, ਇਹ ਹਿੰਦੁਸਤਾਨ ਹੱਸਦਾ ਰਵੇ, ਵਸਦਾ ਰਵੇ, ਸਾਨੂੰ ਖੁਸ਼ੀ ਖੇੜੇ ਆਉਂਦੇ ਰਹਿਣ। ਇਸ ਤੋਂ ਵੱਡੀ ਸਾਨੂੰ ਹੋਰ ਨਹੀਂ ਕੋਈ ਚਾਹੀਦੀ। ਜੈ
ਹਾਂਜੀ ਮੈਡਮ।
ਅੱਜ ਮੈਂ ਐਂਟੀ ਕਰਾਈਮ ਔਰ ਐਂਟੀ ਕੁਰੱਪਸ਼ਨ ਕਮੇਟੀ ਵੱਲੋਂ, ਜਿਹੜੀ ਸਰਦਾਰ ਸੁਰਿੰਦਰ ਸਿੰਘ ਜੀ ਦੀ ਅਧਿਅਕਸ਼ਤਾ ਰਹੀ ਹੈ, ਉਹਨਾਂ ਨੇ ਅੱਜ ਇਹ ਉਪਰਾਲਾ ਕੀਤਾ ਹੈ ਸੁਤੰਤਰਤਾ ਦਿਵਸ ਮਨਾਉਣ ਤੇ, ਜਿਸ ਨੂੰ ਮੌਕਾ ਮਿਲਿਆ। ਮੈਂ ਇਹਨਾਂ ਸਾਰਿਆਂ ਨੂੰ ਇਸ ਦੇ ਇਹ ਉਪਰਾਲਾ ਕਰਨ ਵਧਾਈ ਦਿੰਦੀ ਹਾਂ। ਇਹ ਸਿਰਫ ਇਸ ਕਰਕੇ ਨਹੀਂ ਨਾ, ਇਹ ਸੁਤੰਤਰਤਾ ਦਿਵਸ ਦੇ ਨਾਲ ਨਾਲ ਉਹਨਾਂ ਭੈਣਾਂ ਦੀਆਂ ਜ਼ਰੂਰਤਾਂ ਨੂੰ ਵੀ ਮੁੱਖ ਰੱਖਦੇ ਨੇ, ਜਿਨ੍ਹਾਂ ਨੂੰ ਕਿਤੇ ਨਾ ਕਿਤੇ ਸਭ ਦੇ ਵਿੱਚ ਜ਼ਰੂਰਤ ਹੈ। ਇਹ ਜਿਹੜਾ ਦਿਨ ਹੈ, ਆਜ਼ਾਦੀ ਦਾ ਦਿਨ, ਅੱਜ ਅਸੀਂ 8ਵੇਂ ਦੇ ਪ੍ਰਵੇਸ਼ ਕਰ ਇੱਕ ਗੌਰਵ ਤੇ ਵਾਸਤਾ ਦਿਆ। ਇਸ ਦੇ ਵਿੱਚ ਜਿਹਨੇ ਕਿਹਾ ਕਿ ਇਸ ਦੇ ਸਿਰਫ ਜਾਤੇ ਦੇ ਜਿਸ ਦੇ ਚੱਲ ਦੇ ਤਰ ਦੇਸ਼ ਦਾ ਹੈ ਲੋਕ ਚੱਲ ਇਸ ਦੇ ਨੂੰ ਨਸ਼ਾ ਹੋਣਾ ਪਏਗਾ। ਆਪ ਦੇਸ਼ ਦੇ ਵਿੱਚ ਸੇਵਾ ਚਾਹੀਦੀ ਹੈ, ਬਲਕਿ ਇੱਥੋਂ ਮਿੱਟੀ ਦੇਸ਼ਾਂ 'ਚ ਲਿਜਾ ਕੇ, ਜਵਾਨੀ ਨੂੰ ਜਾ ਕੇ ਵਿਦੇਸ਼ਾਂ 'ਚ ਕੰਮ ਕਰੀਏ, ਇਹ ਸਭ ਵੱਡੀ ਗਲਤੀ ਹੈ ਸਾਡੀ। ਔਰ ਨਾਲ ਇੱਕ ਮੈਂ ਕਹਿਣਾ ਚਾਹਾਂਗੀ, ਹਰ ਸਾਲ ਇਸ ਤਰ੍ਹਾਂ ਦੇ ਗਾਰ ਕਰੇ ਲੋਕ ਹੀ ਰਹਿ ਆਪਣੇ ਦੇਸ਼ ਦਾ ਵੀ ਕਰਨ, ਆਪਣੇ ਦੇਸ਼ ਦੀ। ਔਰ ਜਿੰਨਾ ਕੁ ਪੰਜਾਬ ਦੇ ਲੋਕਾਂ ਨੇ ਦੇਸ਼ ਆਜ਼ਾਦੀ ਵਿੱਚ ਲਿਆ ਹੈ, ਦੇਸ਼ ਲਈ ਕੁਰਬਾਨੀਆਂ ਦਿੱਤੀਆਂ, ਸ਼ਾਇਦ ਹੀ ਕਿਸੇ ਹੋਰ ਰਾਜ ਨੇ ਦਿੱਤੀਆਂ। ਇਸ ਕਰਕੇ ਅਸੀਂ ਖੁਸ਼ ਹਾਂ ਕਿ ਅਸੀਂ ਪੰਜਾਬ ਦੇ ਵਿੱਚ ਲਿਆ, ਸਾਡੀ ਮਾਤਰ ਭਾਸ਼ਾ ਪੰਜਾਬ ਹੈ ਔਰ ਪੰਜਾਬ ਦੇ ਵਿੱਚ ਦੇਸ਼ ਦੇ ਪ੍ਰਤੀ ਸੇਵਾ ਕਰਨ ਦਾ ਇੱਕ ਅਲੱਗ ਜਜ਼ਬਾ ਹੁੰਦਾ ਹੈ, ਇੱਕ ਅਲੱਗ ਹੀ ਹੁੰਦਾ ਹੈ। ਇਸ ਕਰਕੇ ਉਹ ਦੇਸ਼ ਕੁਰਬਾਨ ਹੋਣਾ ਜਾਣਦੇ। ਬਸ ਇਹੀ ਕਿ ਇਸ ਦਿਵਸ ਦੇ ਵਿੱਚ ਕਿ ਹਰ ਔਰਤ ਆਤਮ ਨਿਰਭਰ, ਆਤਮ ਵਿਸ਼ਵਾਸੀ ਔਰ ਸਭ ਵੱਡੀ ਗੱਲ ਉਹ ਸ਼ਿਤ ਹੋ ਔਰਤ ਦੀ ਤੇ
ਮੈਡਮ, ਹੋਸ ਦੇ ਵਿੱਚ ਵਿਚਰਨ ਨੂੰ ਕੀ ਦੇਣਾ ਚਾਹੋ?
ਮੈਂ ਸੇ ਕੀ ਸੱਤ ਦੇ ਉਹ ਨੇ ਚਾਵਾਂ ਸਰਕਾਰੀਆਂ ਸਮਾਂ ਯੂਲੀ ਹਰ ਹੋਇਆ ਅੱਗੇ ਤੇ ਰਿਸ਼ਤੇ ਵਿਸ਼ਵਾਸ ਤੇ ਕਰੀਏ ਤਾਂ ਕਿ ਦੇਸ਼ ਦਾ ਇਹ ਗੁਰੂ ਜਿਹੜਾ ਦੱਸ ਦੇ ਉਹ।